ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਹਾਲ ਹੀ 'ਚ US Citizenship and Immigration Services ਦੁਆਰਾ ਜਾਰੀ ਕੀਤੀ ਗਈ ਸਾਲਾਨਾ ਪ੍ਰਗਤੀ ਰਿਪੋਰਟ ਮੁਤਾਬਕ ਅਮਰੀਕਾ ਨੇ ਸਾਲ 2023 'ਚ 8.7 ਲੱਖ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਨਾਗਰਿਕਤਾ ਪ੍ਰਦਾਨ ਕੀਤੀ ਹੈ। ਇਹਨਾਂ ਵਿੱਚੋਂ 59,100 ਲੋਕ ਭਾਰਤੀ ਨੇ। ਇਹ ਮੈਕਸੀਕੋ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਨੰਬਰ ਹੈ। ਅਮਰੀਕੀ ਜਨਗਣਨਾ ਬਿਊਰੋ ਦੇ ਨੇ immigration ਮਾਹਿਰ ਅਤੇ ਨਿਊਯਾਰਕ ਦੇ ਮੇਅਰ ਅਧਿਕਾਰੀ ਜੌਨ ਪਰਡਿਊ ਮੁਤਾਬਕ ਅਗਲੇ ਸਾਲ ਅਮਰੀਕੀ ਨਾਗਰਿਕਤਾ ਹਾਸਲ ਕਰਨ ਵਾਲੇ ਭਾਰਤੀ ਸਿਖਰ ਤੇ ਹੋਣਗੇ। ਉਹਨਾਂ ਮੁਤਾਬਕ 2025 ਚ ਗ੍ਰੀਨ ਕਾਰਡ ਹੋਲਡਰ ਭਾਰਤੀਆਂ ਦੀ ਗਿਣਤੀ 4 ਲੱਖ ਤੋਂ ਵੱਧ ਹੋ ਜਾਵੇਗੀ ਤੇ ਇਸ ਰਾਹੀਂ ਇਹ ਸਾਰੇ ਲੋਕ ਅਮਰੀਕੀ ਨਾਗਰਿਕਤਾ ਪ੍ਰਾਪਤ ਕਰਨ ਦੇ ਯੋਗ ਹੋ ਜਾਣਗੇ। ਗੌਰਤਲਬ ਹੈ ਕਿ ਚੀਨੀ ਅਮਰੀਕੀਆਂ ਤੋਂ ਬਾਅਦ ਭਾਰਤੀ ਅਮਰੀਕੀ ਉੱਥੇ ਰਹਿਣ ਵਾਲਾ ਦੂਜਾ ਸਭ ਤੋਂ ਵੱਡਾ ਨਸਲੀ ਸਮੂਹ ਹੈ। ਹਾਲਾਂਕਿ ਜਿਸ ਰਫ਼ਤਾਰ ਨਾਲ ਭਾਰਤੀ ਉੱਥੇ ਵਧ ਰਹੇ ਨੇ, ਉਸ ਕਾਰਨ ਮੰਨਿਆ ਜਾ ਰਿਹਾ ਹੈ ਕਿ ਸਾਲ 2030 ਤੱਕ ਪ੍ਰਵਾਸੀ ਭਾਰਤੀ ਅਮਰੀਕਾ 'ਚ ਸਭ ਤੋਂ ਵੱਡਾ ਪ੍ਰਵਾਸੀ ਭਾਈਚਾਰਾ ਬਣ ਜਾਵੇਗਾ। ਹੁਣ ਤੱਕ ਭਾਰਤੀ ਡਾਇਸਪੋਰਾ 'ਚ ਸਿਰਫ ਉਹਨਾਂ ਭਾਰਤੀਆਂ ਨੂੰ ਸ਼ਾਮਲ ਕੀਤਾ ਗਿਆ ਹੈ ਜੋ ਦੂਜੇ ਦੇਸ਼ਾਂ 'ਚ ਪੱਕੇ ਤੌਰ ਤੇ ਵਸ ਗਏ ਨੇ, ਭਾਵ ਭਾਰਤੀ ਮੂਲ ਦੇ ਭਾਰਤੀ ਨੇ। ਪਰ ਇਸ ਦੀ ਪਰਿਭਾਸ਼ਾ ਨੂੰ ਗੈਰ ਨਿਵਾਸੀ ਭਾਰਤੀ ਨੂੰ ਵੀ ਸ਼ਾਮਲ ਕਰਨ ਲਈ ਹੋਰ ਵਿਸਤਾਰ ਕੀਤਾ ਗਿਆ ਹੈ। ਇਸ ਤਰ੍ਹਾਂ ਇਸ ਨੂੰ ਹੁਣ ਓਵਰਸੀਜ਼ ਇੰਡੀਅਨ ਦਾ ਨਾਮ ਦਿੱਤਾ ਗਿਆ ਹੈ। ਇਸ ਸਮੇਂ ਅਮਰੀਕਾ 'ਚ ਕੁੱਲ 45 ਲੱਖ ਓਵਰਸੀਜ਼ ਇੰਡੀਅਨ ਰਹਿੰਦੇ ਨੇ। ਹਾਲਾਂਕਿ ਇਹ ਅਮਰੀਕਾ ਦੀ ਕੁੱਲ ਆਬਾਦੀ ਦਾ ਸਿਰਫ 1.35% ਹੈ, ਪਰ ਉਹਨਾਂ ਦਾ ਯੋਗਦਾਨ ਖਾਸ ਕਰਕੇ ਉੱਥੋਂ ਦੀ ਆਰਥਿਕਤਾ 'ਚ ਬਹੁਤ ਵੱਡਾ ਹੈ। ਇਹ ਭਾਰਤੀ ਅਮਰੀਕਾ ਦੇ ਮਾਲੀਏ 'ਚ 6% ਤੋਂ ਵੱਧ ਯੋਗਦਾਨ ਪਾਉਂਦੇ ਨੇ। ਇੱਥੇ ਦੱਸ ਦਈਏ ਕਿ ਓਵਰਸੀਜ਼ ਇੰਡੀਅਨਸ ਨੂੰ ਹੁਣ ਓਵਰਸੀਜ਼ ਇੰਡੀਅਨ ਕਿਹਾ ਜਾਂਦਾ ਹੈ। ਇਸ ਵਿੱਚ ਪ੍ਰਵਾਸੀ ਭਾਰਤੀ ਤੇ ਭਾਰਤੀ ਦੋਵੇਂ ਸ਼ਾਮਲ ਮੰਨੇ ਜਾਂਦੇ ਨੇ। ਭਾਰਤੀ ਉਦਯੋਗ ਸੰਘ ਨੇ ਅਮਰੀਕਾ 'ਚ ਭਾਰਤੀ ਕੰਪਨੀਆਂ ਦੀਆਂ ਵਪਾਰਕ ਗਤੀਵਿਧੀਆਂ ਤੇ ਇੱਕ ਸਰਵੇਖਣ report Indian Roots American Soil ਜਾਰੀ ਕੀਤੀ ਹੈ। ਹਰ 2 ਸਾਲ ਬਾਅਦ ਜਾਰੀ ਹੋਣ ਵਾਲੀ ਇਹ ਰਿਪੋਰਟ ਦੱਸਦੀ ਹੈ ਕਿ ਅਮਰੀਕਾ ਦੀ ਧਰਤੀ ਤੇ ਭਾਰਤੀਆਂ ਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਨੇ, ਖਾਸ ਕਰਕੇ ਕਾਰੋਬਾਰ 'ਚ। ਮਾਰਚ 'ਚ ਜਾਰੀ ਤਾਜ਼ਾ ਰਿਪੋਰਟ ਮੁਤਾਬਕ ਇਸ ਸਰਵੇਖਣ 'ਚ ਅਮਰੀਕਾ 'ਚ ਕੰਮ ਕਰ ਰਹੀਆਂ 163 ਵੱਡੀਆਂ ਭਾਰਤੀ ਕੰਪਨੀਆਂ ਨੂੰ ਸ਼ਾਮਲ ਕੀਤਾ ਗਿਆ ਸੀ। ਇਹਨਾਂ ਕੰਪਨੀਆਂ ਨੇ ਅਮਰੀਕਾ 'ਚ 40 ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਹੈ, ਜੋ ਭਾਰਤੀ ਮੁਦਰਾ 'ਚ 3.35 ਲੱਖ ਕਰੋੜ ਰੁਪਏ ਦੇ ਬਰਾਬਰ ਹੈ। ਈਰਾਨ ਦੇ ਰਾਸ਼ਟਰਪਤੀ ਰਾਈਸੀ ਦੀ ਇੱਕ ਜਹਾਜ਼ ਹਾਦਸੇ ਦੇ ਵਿੱਚ ਮੌਤ ਹੋ ਗਈ। ਰਾਈਸੀ ਈਰਾਨ ਦੇ ਪੂਰਬੀ ਅਜ਼ਰਬੈਜਾਨ ਸੂਬੇ ਦੀ ਯਾਤਰਾ ਕਰ ਰਹੇ ਸਨ। ਸਰਕਾਰੀ ਟੀਵੀ ਨੇ ਹਾਲੇ ਤੱਕ ਪੂਰਬੀ ਅਜ਼ਰਬੈਜਾਨ ਸੂਬੇ 'ਚ ਹੋਏ ਹਾਦਸੇ ਦਾ ਕੋਈ ਕਾਰਨ ਨਹੀਂ ਦੱਸਿਆ। ਉਹਨਾਂ ਦੱਸਿਆ ਕਿ ਇਸ ਹਾਦਸੇ 'ਚ ਰਾਈਸੀ ਨਾਲ ਜਿਨ੍ਹਾਂ ਦੀਆਂ ਲਾਸ਼ਾਂ ਮਿਲੀਆਂ ਨੇ, ਉਹਨਾਂ 'ਚ ਈਰਾਨ ਦੇ ਵਿਦੇਸ਼ ਮੰਤਰੀ ਹੁਸੈਨ ਅਮੀਰਉੱਲਾਹੀਨ ਵੀ ਸ਼ਾਮਲ ਹੈ।
ਈਰਾਨ ਦੇ ਰਾਸ਼ਟਰਪਤੀ ਇਬਰਾਹਿਮ ਰਾਇਸੀ ਦੀ ਹੈਲੀਕਾਪਟਰ ਹਾਦਸੇ 'ਚ ਮੌਤ ਹੋ ਗਈ ਹੈ। ਈਰਾਨ ਦੀ ਇੱਕ ਨਿਊਜ਼ ਏਜੰਸੀ ਮੇਹਰ ਨੇ ਇਹ ਐਲਾਨ ਕੀਤਾ ਹੈ। ਹਾਲਾਂਕਿ ਈਰਾਨ ਦੀ ਸਰਕਾਰ ਨੇ ਹਾਲੇ ਤੱਕ ਇਸ ਦੀ ਪੁਸ਼ਟੀ ਨਹੀਂ ਕੀਤੀ। ਦੇਸ਼ 'ਚ ਡਾਕਟਰੀ ਸਹਾਇਤਾ ਪ੍ਰਦਾਨ ਕਰਨ ਵਾਲੇ ਰੈੱਡ ਕ੍ਰੀਸੈਂਟ ਨੇ ਕਿਹਾ ਹੈ ਕਿ ਹਾਦਸੇ 'ਚ ਕਿਸੇ ਦੇ ਬਚਣ ਦੀ ਸੰਭਾਵਨਾ ਨਹੀਂ। ਰਾਇਸੀ ਦੇ ਨਾਲ ਹੈਲੀਕਾਪਟਰ 'ਚ ਸਵਾਰ ਵਿਦੇਸ਼ ਮੰਤਰੀ ਹੁਸੈਨ ਅਮੀਰ ਅਬਦੁੱਲਾਹੀਆਨ ਦੀ ਵੀ ਮੌਤ ਦੀ ਸੂਚਨਾ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਹੈਲੀਕਾਪਟਰ ਦਾ ਮਲਬਾ ਅਜ਼ਰਬੈਜਾਨ ਦੀਆਂ ਪਹਾੜੀਆਂ ਤੋਂ ਮਿਲਿਆ ਸੀ। ਇਸ ਵਿੱਚ ਰਾਸ਼ਟਰਪਤੀ ਰਾਇਸੀ ਸਮੇਤ 9 ਲੋਕ ਸਨ। ਹੈਲੀਕਾਪਟਰ ਐਤਵਾਰ ਸ਼ਾਮ ਕਰੀਬ 7 ਵਜੇ ਅਜ਼ਰਬੈਜਾਨ ਨੇੜੇ ਲਾਪਤਾ ਹੋ ਗਿਆ। ਰਾਤ ਭਰ ਇਸ ਦੀ ਭਾਲ ਕੀਤੀ ਜਾ ਰਹੀ ਸੀ। ਇਲਾਕੇ 'ਚ ਭਾਰੀ ਬਰਸਾਤ, ਧੁੰਦ ਅਤੇ ਠੰਡ ਕਾਰਨ ਤਲਾਸ਼ 'ਚ ਮੁਸ਼ਕਲਾਂ ਆਈਆਂ। ਇਸ ਦੌਰਾਨ 3 ਬਚਾਅ ਕਰਮਚਾਰੀ ਵੀ ਲਾਪਤਾ ਹੋ ਗਏ। ਰਾਸ਼ਟਰਪਤੀ ਰਾਇਸੀ ਅਤੇ ਵਿਦੇਸ਼ ਮੰਤਰੀ ਹੁਸੈਨ ਤੋਂ ਇਲਾਵਾ ਹੈਲੀਕਾਪਟਰ ਪੂਰਬੀ ਅਜ਼ਰਬੈਜਾਨ ਸੂਬੇ ਦੇ ਗਵਰਨਰ ਮਲਿਕ ਰਹਿਮਤੀ, ਤਬਰੀਜ਼ ਦੇ ਇਮਾਮ ਮੁਹੰਮਦ ਅਲੀ ਅਲੀ ਹਾਸ਼ਿਮ, ਇੱਕ ਪਾਇਲਟ, ਸਹਿ ਪਾਇਲਟ, ਚਾਲਕ ਦਲ ਦੇ ਮੁਖੀ, ਸੁਰੱਖਿਆ ਮੁਖੀ ਅਤੇ ਬਾਡੀਗਾਰਡ ਨੂੰ ਲੈ ਕੇ ਜਾ ਰਿਹਾ ਸੀ। ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਜੰਗ ਮਗਰੋਂ ਗਾਜ਼ਾ 'ਚ ਕਿਸੇ ਯੋਜਨਾ ਬੰਦੀ ਨੂੰ ਲੈ ਕੇ ਆਪਣੀ ਹੀ ਵਾਰ ਕੈਬਨਿਟ ਤੇ ਆਪਣੇ ਸਭ ਤੋਂ ਕਰੀਬੀ ਭਾਈਵਾਲ ਦੇ ਵੱਡੇ ਦਬਾਅ ਹੇਠ ਨੇ। ਹਾਲਾਂਕਿ ਹਮਾਸ ਨਾਲ ਜਾਰੀ ਜੰਗ ਦੇ ਮੁੱਕਣ ਦਾ ਕੋਈ ਨਾਮੋ ਨਿਸ਼ਾਨ ਨਜ਼ਰ ਨਹੀਂ ਆਉਂਦਾ। ਵਾਰ ਕੈਬਨਿਟ ਦੇ ਮੈਂਬਰ ਅਤੇ ਨੇਤਨਯਾਹੂ ਦੇ ਪ੍ਰਮੁੱਖ ਸਿਆਸੀ ਵਿਰੋਧੀ ਬੈਨੀ ਗੈਂਟਜ਼ ਨੇ ਸ਼ਨੀਚਰਵਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੇ ਕੈਬਨਿਟ ਨੇ ਗਾਜ਼ਾ 'ਚ ਗੈਰ ਫੌਜੀ ਮਾਮਲਿਆਂ ਨਾਲ ਸਿੱਝਣ ਲਈ ਕੌਮਾਂਤਰੀ ਭਾਈਚਾਰੇ, ਅਰਬ ਦੇ ਫਲਸਤੀਨੀ ਪ੍ਰਸ਼ਾਸਨ ਨਾਲ ਗੱਲਬਾਤ ਸਣੇ ਕੋਈ ਨਵੀਂ ਜੰਗੀ ਯੋਜਨਾ ਨਾ ਘੜੀ ਤਾਂ ਉਹ 8 ਜੂਨ ਨੂੰ ਸਰਕਾਰ ਤੋਂ ਲਾਂਭੇ ਹੋ ਜਾਣਗੇ। ਇਸ ਦੌਰਾਨ ਇਜ਼ਰਾਈਲ ਵੱਲੋਂ ਕੇਂਦਰੀ ਗਾਜ਼ਾ 'ਚ ਫਲਸਤੀਨੀ ਸ਼ਰਨਾਰਥੀ ਕੈਂਪ ਨੁਸਰਤ ਉੱਤੇ ਹਵਾਈ ਹਮਲੇ 'ਚ 8 ਔਰਤਾਂ ਤੇ 4 ਬੱਚਿਆਂ ਸਣੇ 27 ਵਿਅਕਤੀਆਂ ਦੀ ਜਾਨ ਜਾਂਦੀ ਰਹੀ। ਇਸ ਦੌਰਾਨ ਇੱਕ ਵੱਖਰੇ ਹਮਲੇ 'ਚ 5 ਹੋਰ ਵਿਅਕਤੀਆਂ ਦੇ ਮਾਰੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਉੱਤਰੀ ਗਾਜ਼ਾ 'ਚ ਹਵਾਈ ਹਮਲੇ ਲਗਾਤਾਰ ਜਾਰੀ ਨੇ। ਵਾਰ ਕੈਬਨਿਟ ਦੇ ਤੀਜੇ ਮੈਂਬਰ ਤੇ ਰੱਖਿਆ ਮੰਤਰੀ ਯੋਵ ਗੈਲੰਟ ਨੇ ਵੀ ਫਲਸਤੀਨੀ ਪ੍ਰਸ਼ਾਸਨ ਲਈ ਕੋਈ ਯੋਜਨਾ ਘੜਨ ਦਾ ਸੱਦਾ ਦਿੱਤਾ ਹੈ। ਗੈਲੰਟ ਨੇ ਇਸ ਹਫ਼ਤੇ 'ਚ ਤਕਰੀਰ 'ਚ ਕਿਹਾ ਸੀ ਕਿ ਉਹ ਇਜ਼ਰਾਈਲ ਵੱਲੋਂ ਗਾਜ਼ਾ ਦਾ ਪ੍ਰਬੰਧ ਦੇਖਣ ਦੇ ਵਿਚਾਰ ਨਾਲ ਸਹਿਮਤ ਨੇ। ਉਧਰ ਅਮਰੀਕਾ ਨੇ ਗਾਜ਼ਾ ਦਾ ਰਾਜ ਪ੍ਰਬੰਧ ਚਲਾਉਣ ਲਈ ਫਲਸਤੀਨੀ ਅਥਾਰਟੀ ਨੂੰ ਮੁੜ ਸ਼ਕਤੀਸ਼ਾਲੀ ਬਣਾਉਣ ਦਾ ਸੱਦਾ ਦਿੱਤਾ ਹੈ। ਅਮਰੀਕਾ ਨੇ ਕਿਹਾ ਕਿ ਰਾਜ ਦਾ ਦਰਜਾ ਮਿਲਣ ਤੱਕ ਸਾਊਦੀ ਅਰਬ ਤੇ ਹੋਰਨਾਂ ਅਰਬ ਮੁਲਕਾਂ ਦੀ ਮਦਦ ਨਾਲ ਗਾਜ਼ਾ 'ਚ ਰਾਜ ਪ੍ਰਬੰਧ ਚਲਾਇਆ ਜਾਵੇ। ਕੌਮੀ ਸੁਰੱਖਿਆ ਸਲਾਹਕਾਰ ਜੈਕ ਸੁਲੀਵਾਨ ਵੱਲੋਂ ਐਤਵਾਰ ਨੂੰ ਇਜ਼ਰਾਈਲ ਦੀ ਆਪਣੀ ਫੇਰੀ ਦੌਰਾਨ ਇਹਨਾਂ ਯੋਜਨਾਵਾਂ ਨੂੰ ਅਮਲ 'ਚ ਲਿਆਉਣ ਲਈ ਦਬਾਅ ਪਾਉਣ ਦੀ ਉਮੀਦ ਹੈ। ਨੇਤਨਯਾਹੂ ਹਾਲ ਦੀ ਘੜੀ 'ਚ ਇਹਨਾਂ ਯੋਜਨਾਵਾਂ ਨੂੰ ਨਾ ਕਹਿ ਚੁੱਕੇ ਨੇ, ਪਰ ਗੈਂਟਜ਼ ਦੀ ਚੇਤਾਵਨੀ ਮਗਰੋਂ ਇਜ਼ਰਾਈਲੀ ਪ੍ਰਧਾਨ ਮੰਤਰੀ ਵਾਸਤੇ ਕਿਸੇ ਨਵੇਂ ਤਜਰਬੇ ਲਈ ਘੇਰਾ ਵਸੀਹ ਹੋ ਸਕਦਾ ਹੈ। ਨੇਤਨਯਾਹੂ ਗਾਜ਼ਾ 'ਚ ਫਲਸਤੀਨੀ ਅਥਾਰਟੀ ਦੀ ਕਿਸੇ ਤਰ੍ਹਾਂ ਦੀ ਭੂਮਿਕਾ ਤੇ ਵਿਚਾਰ ਨੂੰ ਉੱਕਾ ਹੀ ਰੱਦ ਕਰ ਚੁੱਕੇ ਨੇ। ਅਮਰੀਕੀ ਸੰਸਦ ਦੀ ਸਾਬਕਾ ਸਪੀਕਰ ਨੈਂਸੀ ਪੇਲੋਸੀ ਦੇ ਪਤੀ ਪਾਲ ਪੇਲੋਸੀ ਉੱਤੇ ਅਕਤੂਬਰ 2022 'ਚ trump ਦੇ ਇੱਕ ਸਮਰਥਕ ਨੇ ਜਾਨਲੇਵਾ ਹਮਲਾ ਕੀਤਾ ਸੀ। ਇਸ ਮਾਮਲੇ 'ਚ ਕੈਲੀਫੋਰਨੀਆ ਦੀ ਅਦਾਲਤ ਨੇ ਸ਼ੁੱਕਰਵਾਰ ਨੂੰ ਡੇਵਿਡ ਡੇਪੇ ਤੇ ਹਮਲਾ ਕਰਨ ਵਾਲੇ ਵਿਅਕਤੀ ਨੂੰ 30 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਪਾਲ ਪੇਲੋਸੀ ਤੇ ਇਹ ਹਮਲਾ ਉਹਨਾਂ ਦੇ ਸੈਨ ਫਰਾਂਸਿਸਕੋ ਸਥਿਤ ਘਰ 'ਚ ਰਾਤ 2 ਵਜੇ ਹੋਇਆ। ਹਮਲਾਵਰ ਨੇ ਪਾਲ ਦੇ ਸਿਰ ਤੇ ਹਥੌੜੇ ਨਾਲ ਵਾਰ ਕੀਤਾ ਸੀ। ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਇਸ ਤੋਂ ਬਾਅਦ 82 ਸਾਲਾ ਪਾਲ ਨੂੰ ਹਸਪਤਾਲ ਲਿਜਾਇਆ ਗਿਆ। ਉਸ ਦੇ ਸਿਰ ਅਤੇ ਹੱਥ ਤੇ ਗੰਭੀਰ ਸੱਟਾਂ ਲੱਗੀਆਂ, ਜਿਸ ਕਾਰਨ ਉਸ ਦੀ ਖੋਪੜੀ ਫ੍ਰੈਕਚਰ ਹੋ ਗਈ। ਮਾਮਲੇ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਨਵੰਬਰ 2023 'ਚ ਡੀਪੇਪ ਨੂੰ ਦੋਸ਼ੀ ਪਾਇਆ। ਇਸ ਤੋਂ ਬਾਅਦ ਪਾਲ ਪਾਲਿਸੀ ਦੇ ਵਕੀਲ ਨੇ ਜੂਰੀ ਨੂੰ ਡੇਵਿਡ ਨੂੰ 40 ਸਾਲ ਦੀ ਸਜ਼ਾ ਦੇਣ ਲਈ ਕਿਹਾ ਸੀ। ਡੇਵਿਡ ਦੇ ਵਕੀਲ ਨੇ ਅਦਾਲਤ ਨੂੰ ਦੱਸਿਆ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਉਹ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਭਾਸ਼ਣ ਤੋਂ ਪ੍ਰਭਾਵਿਤ ਸੀ। ਇਸ ਕਾਰਨ ਅਦਾਲਤ ਉਸ ਨੂੰ ਸਿਰਫ 14 ਸਾਲ ਦੀ ਸਜ਼ਾ ਸੁਣਾਵੇ। ਹਾਲਾਂਕਿ ਜੱਜ ਜੈਕਲੀਨ ਸਕਾਟ ਕੋਰਲੇ ਨੇ ਸਾਰੀਆਂ ਦਲੀਲਾਂ ਨੂੰ ਰੱਦ ਕਰ ਦਿੱਤਾ। ਐਮਾਜ਼ਨ ਦੇ ਸੰਸਥਾਪਕ ਜੈਫ ਬੇਜੋਸ ਦੀ ਸਪੇਸ ਕੰਪਨੀ ਬਲੂ ਓਰਿਜਿਨ ਨੇ ਐਤਵਾਰ 19 ਮਈ ਨੂੰ ਨਿਊ ਸ਼ਿਪਯਾਰਡ ਰਾਕੇਟ ਨਾਲ 6 ਲੋਕਾਂ ਨੂੰ ਪੁਲਾੜ 'ਚ ਭੇਜਿਆ। ਇਹਨਾਂ ਵਿੱਚ ਆਂਧਰਾ ਪ੍ਰਦੇਸ਼ ਦੇ ਗੋਪੀ ਥੋਟਾਕੂਰਾ ਵੀ ਸ਼ਾਮਿਲ ਨੇ। 30 ਸਾਲਾ ਗੋਪੀ ਸੈਲਾਨੀ ਵਜੋਂ ਪੁਲਾੜ 'ਚ ਜਾਣ ਵਾਲੇ ਪਹਿਲੇ ਭਾਰਤੀ ਬਣ ਗਏ ਨੇ। ਗੋਪੀ ਇੱਕ ਪਾਇਲਟ ਅਤੇ ਉਦਯੋਗਪਤੀ ਨੇ। ਉਹਨਾਂ ਨੇ ਫਲੋਰੀਡਾ 'ਚ ਐਂਬਰੀ ਰਿਡਲ ਐਰੋਨੋਟੀਕਲ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਅਤੇ ਦੁਬਈ 'ਚ ਅਮੀਰਾਤ ਐਵੀਏਸ਼ਨ ਯੂਨੀਵਰਸਿਟੀ 'ਚ ਹਵਾਬਾਜ਼ੀ ਪ੍ਰਬੰਧਨ ਦਾ ਅਧਿਐਨ ਕੀਤਾ। ਬਲੂ ਓਰਿਜਿਨ ਅਨੁਸਾਰ ਗੋਪੀ ਇੱਕ ਪਾਇਲਟ ਅਤੇ ਏਵੀਏਟਰ ਹਨ, ਜਿਨ੍ਹਾਂ ਨੇ ਕਾਰ ਚਲਾਉਣ ਤੋਂ ਪਹਿਲਾਂ ਜਹਾਜ਼ ਉਡਾਉਣਾ ਸਿੱਖ ਲਿਆ ਸੀ। ਉਹਨਾਂ ਨੇ ਅੰਤਰਰਾਸ਼ਟਰੀ ਮੈਡੀਕਲ ਜੈਟ ਪਾਇਲਟ ਵਜੋਂ ਕੰਮ ਕੀਤਾ ਹੈ। ਵਪਾਰਕ ਜੈਟ ਤੋਂ ਇਲਾਵਾ ਗੋਪੀ ਬੁਸ਼, ਐਰੋਬੈਟਿਕ ਅਤੇ ਸਮੁੰਦਰੀ ਜਹਾਜ਼, ਗਲਾਈਡਰ ਤੇ ਗਰਮ ਹਵਾ ਦੇ ਗੁਬਾਰੇ ਵੀ ਉਡਾਉਂਦੇ ਨੇ। ਗੋਪੀ ਥੋਟਾਕੂਰਾ ਤੋਂ ਇਲਾਵਾ ਬਲੂ ਓਰਿਜਿਨ ਨੇ ਪੰਜ ਹੋਰ ਲੋਕਾਂ ਨੂੰ ਪੁਲਾੜ 'ਚ ਯਾਤਰਾ ਕਰਨ ਲਈ ਭੇਜਿਆ ਹੈ। ਇਹਨਾਂ ਵਿੱਚ ਮੇਸਨ ਇੰਜਲ, ਸਿਲਵਿਨ ਚਿਰੋਨ, ਕੇਨੇਥ ਐਲ ਹੇਜ਼, ਕੈਰੋਲ ਸਕਾਲਰ, ਗੋਪੀ ਥੋਟਾਕੂਰਾ ਅਤੇ ਸਾਬਕਾ US Air Force Captain Ed Dwight ਸ਼ਾਮਿਲ ਨੇ। ਕੰਪਨੀ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਬਲੂ ਓਰਿਜਿਨ ਦੀ ਸੱਤਵੀਂ ਮਨੁੱਖੀ ਪੁਲਾੜ ਉਡਾਣ NS25 ਐਤਵਾਰ ਸਵੇਰੇ ਪੱਛਮੀ ਟੈਕਸਾਸ 'ਚ ਲਾਂਚ ਸਾਈਟ 1 ਤੋਂ ਰਵਾਨਾ ਹੋਈ। ਇਸ ਤੋਂ ਪਹਿਲਾਂ ਵੀ ਬਲੂ ਓਰਿਜਿਨ ਨਿਊ ਸ਼ੇਪਾਰਡ ਰਾਕੇਟ ਤੇ 31 ਲੋਕਾਂ ਨੂੰ ਪੁਲਾੜ 'ਚ ਲੈ ਕੇ ਜਾ ਚੁੱਕਾ ਹੈ। ਇਸ ਰਾਕੇਟ ਦਾ ਨਾਂ ਪੁਲਾੜ 'ਚ ਜਾਣ ਵਾਲੇ ਪਹਿਲੇ ਅਮਰੀਕੀ ਪੁਲਾੜ ਯਾਤਰੀ ਐਲਨ ਸ਼ੇਪਾਰਡ ਦੇ ਨਾਮ ਤੇ ਰੱਖਿਆ ਗਿਆ ਹੈ। ਅਮਰੀਕਾ ਦੇ ਇਡਾਹੋ 'ਚ ਸ਼ਨੀਵਾਰ ਨੂੰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਦੋ ਵਾਹਨਾਂ ਦੀ ਆਪਸੀ ਟੱਕਰ 'ਚ 6 ਲੋਕਾਂ ਦੀ ਮੌਤ ਹੋ ਗਈ, ਜਿਸ 'ਚ ਇੱਕ ਵੱਡੀ ਯਾਤਰੀ ਵੈਨ ਸ਼ਾਮਲ ਸੀ। ਇਡਾਹੋ ਸਟੇਟ ਪੁਲਿਸ ਦੇ ਇੱਕ ਬਿਆਨ ਅਨੁਸਾਰ US highway 20 ਤੇ ਇਡਾਹੋ ਫਾਲਸ 'ਚ ਹੋਏ ਇਸ ਹਾਦਸੇ 'ਚ 10 ਹੋਰ ਲੋਕ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਸਥਾਨਕ ਹਸਪਤਾਲ ਲਿਜਾਇਆ ਗਿਆ ਹੈ। ਪੁਲਿਸ ਨੇ ਦੱਸਿਆ ਕਿ ਸਵੇਰੇ 5:30 ਵਜੇ ਦੇ ਕਰੀਬ ਪੂਰਬ ਵੱਲ ਜਾਰੀ ਇੱਕ ਪਿਕਅਪ ਸੜਕ ਦੇ ਦੂਜੇ ਪਾਸੇ ਤੋਂ ਲੰਘੀ ਅਤੇ ਪੱਛਮ ਵੱਲ ਆ ਰਹੀ ਯਾਤਰੀ ਵੈਨ ਨਾਲ ਟਕਰਾ ਗਈ। ਵੈਨ ਦੇ ਚਾਲਕ ਅਤੇ ਪੰਜ ਸਵਾਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਮੁਤਾਬਕ ਵੈਨ 'ਚ ਸਵਾਰ 9 ਹੋਰ ਯਾਤਰੀਆਂ ਤੇ ਪਿਕਅਪ ਦੇ ਡਰਾਈਵਰ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਨੇ ਹਾਦਸੇ ਦੇ ਹੋਰ ਵੇਰਵੇ ਜਾਰੀ ਨਹੀਂ ਕੀਤੇ, ਜਿਸ ਵਿੱਚ ਇਹ ਵੀ ਸ਼ਾਮਲ ਹੈ ਕਿ ਵੈਨ 'ਚ ਸਵਾਰ 15 ਲੋਕ ਕਿੱਥੋਂ ਦੇ ਸਨ ਤੇ ਉਹ ਕਿੱਥੇ ਜਾ ਰਹੇ ਸਨ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੀ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.